ਕੁਸ਼ਤ ਤੋਂ ਬਾਅਦ ਹੋਈ ਜੀ ਕੀ ਤਾਤ ਨਾ ਜੀ ਮਨ ਹੈਗੇ ਕੈਸਾ ਮਰਿਆ ਹੋਵੇ ਕੈਸਾ ਮਰਨਾ ਗੁਰੂ ਨਖ ਹੋਵੇ ਜੀ ਜੈ ਜੈ ਕਾਰ ਰੱਖੀ ਜੋ ਵੀ ਬਲਾਸ ਤੋਂ ਬਾਅਦ ਹੋ ਜੇ ਆਇਆ ਹੈ <Gün webinars ileyics> ਆਪਾਂ ਦਾ ਇੱਕ ਬਾਤ ਜੋੜੀ ਲਾ ਲਓ ਜਿਹੜੇ ਕਿ ਦੋਰਾ ਜੁੱਤੀ ਲੈ ਕੇ ਕੋਈ ਅੰਦਰ ਆਉਂਦਾ ਉਹਨਾਂ ਨੂੰ ਰੋਕ ਸਕੀਏ ਸਹੀ ਜੀ ਹੈ ਸੋ ਬੇਨਤੀ ਹੈ ਭਾਈ ਵਾਰ-ਵਾਰ ਇਹ ਬੇਨਤੀ ਨਾ ਕਰਨੀ ਪਵੇ ਸਭ ਤੋਂ ਬਾਅਦ ਵਿੱਚ ਆਪਣੇ ਕੋਲ ਸਾਡੇ ਸਰਕਾਰ ਦੇ ਉਗਰਾਜੀ ਸਿੰਘ ਸਹਵਾਲ ਔਰ ਦੂਸਰਾ ਭਾਈ ਪ੍ਰਕਾਸ਼ ਕੋਈ ਲੋੜ ਜੀ ਲਾ ਰਿਹਾ ਹੈ ਇਹ ਬੇਨਤੀ ਦਾ ਸਰਕਾਰ ਕੋਲੇ ਸਤਿਕਾਰ ਦਾ ਜੋ ਸਰਕਾਰ ਕਰ ਰੱਖਣਾ ਹੈ ਸਭ ਤੋਂ ਇੱਕ ਗੱਲ ਹੈ ਇਹ ਕੋਈ ਨਹੀਂ ਜਿਹਨਾਂ ਨੇ ਪਹਿਲਾਂ ਬਾਅਦ ਕਰੀ Oh, thank you ਕੁਈ ਜੁਰਤ ਨਾਲ ਬੰਦਾ ਪੈਦਾ ਕਰਨ ਤੇ ਤਰੀਆਂ ਲੱਗ ਜਾਂਦੀ ਹੈ ਚੰਗੀ ਕਲਮ ਚੰਗੀ ਸੋਚ ਚੰਗਾ ਕੰਮ ਇਹੋ ਜਿਹਾ ਸੁਭਾਅ ਪੈਦਾ ਕਰਕੇ ਦੁਨੀਆ ਦੇ ਵਿੱਚੋਂ ਕੁਝ ਦਿਖਾਵੇ ਤੇ ਜੇ ਇਹੀ ਦੀ ਜੁਰਤ ਨਾਲ ਜ਼ਿੰਦਗੀ ਚੋਂ ਕੇ ਗਿਆ ਜਿਹੜੇ ਐ ਕਹਿੰਦੇ ਸੀ ਨਾ ਵੀ ਵੱਡੇ ਸ਼ਹਿਰ ਚ ਜਾ ਕੇ ਫੇਰ ਤਰੱਕੀ ਹੁੰਦੀ ਹੈ ਤੇ ਸਿੱਧੂ ਨੇ ਇੱਕ ਗੱਲ ਦੱਸੀ ਵੀ ਤਰੱਕੀ ਤਾਂ ਕਿੱਥਾਂ ਲੈ ਕੇ ਵੀ ਹੋ ਸਕਦੀ ਹੈ ਤਰੱਕੀ ਕਰਨ ਵਾਲਾ ਜੰਮ ਨੂੰ ਕੰਮ ਕਰਕੇ ਪਰ ਕੀ ਕਿੱਥੇ ਚੱਲ ਰਹੀ ਕਿ ਵੀ ਹੋ ਸਕਦੀ ਹੈ ਕਿੰਨਾ ਪ੍ਰਾਇੰਟ ਦੱਸਦਾ ਨਹੀਂ ਸਾਰੇ ਅਸੀਂ ਇੰਸਟਾ ਕੋਲੇ ਚਾਰ ਕਿੱਟ ਕਰਨੇ ਹੋ ਜਾਂਦੇ ਨੇ ਸੈਰ ਤੇ ਪੰਜ ਪੰਜ ਜੋ ਮੈਂ ਜਦੋਂ ਵੀਡ ਕਰ ਮੈਂ ਜਦੋਂ ਵੀਡ ਕਰਉਂਦੇ ਨੇ ਮੇਰੇ ਕੋਲ ਆ ਜਾਂਦੇ ਨੇ ਮੈਂ ਮੇਰੇ ਬੱਚਿਆਂ ਨੂੰ ਹਵਾਨਾ ਬੱਚਾ ਕੋਲੇ ਆ ਵੇਖੋ ਕਹੀ ਕਾਰ ਮਿੱਟੀ ਢਾਹ ਲਿਆਦਾ ਕੋਈ ਟਰੈਕਟਰ ਚਲਾਇ ਦਿੰਦਾ